ਜਦੋਂ ਜਦੋਂ ਕੋਈ ਆਪਣੇ ਹੱਕਾਂ ਦੇ ਲਈ ਆਵਾਜ਼ ਉਠਾਉਂਦਾ ਹੈ, ਉਦੋਂ ਉਦੋਂ ਉਹਨਾਂ ਦੇ ਨਾਲ ਇਹੋ ਜਿਹੇ ਕੰਮ ਹੁੰਦੇ ਹਨ ਕਿ ਲੋਕੀ ਸੋਚਣ ਤੱਕ ਨੂੰ ਮਜਬੂਰ ਹੋ ਜਾਂਦੇ ਹਨ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੇ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਦਿੱਲੀ ਤੋਂ। ਸਾਬਕਾ ਚੇਅਰਪਰਸਨ ਮਹਿਲਾ ਕਮਿਸ਼ਨ swati maliwal, ਉਹਨਾਂ ਦਾ ਕਸੂਰ ਕੀ ਹੈ? ਉਹਨਾਂ ਦਾ ਕਸੂਰ ਹੈ ਕਿ ਉਹਨਾਂ ਨੇ ਆਪਣੇ ਹੱਕਾਂ ਦੇ ਲਈ ਆਵਾਜ਼ ਉਠਾਈ ਹੈ। ਦਿੱਲੀ ਦੇ ਸੀਐਮ ArwindKejriwal ਉਹਨਾਂ ਨੇ ਕਟਘਰੇ ਵਿੱਚ ਖੜਾ ਕਰਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਯਮੁਨਾ ਨਦੀ ਦਾ ਪਾਣੀ ਜੋ ਹੈ ਉਹ ਗੰਦਾ ਹੋ ਰਿਹਾ ਹੈ ਦਿਨ ਬ ਦਿਨ ਤੇ ਯਮੁਨਾ ਨਦੀ ਨਦੀ ਨਹੀਂ ਨਾਲਾ ਬਣ ਗਿਆ ਹੈ। ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇਹ ਵੀਡੀਓ, ਜਿਸ ਵਿੱਚ ਕਿ ਕਿਸ ਤਰ੍ਹਾਂ swati maliwal ਜੋ ਕਿ ArwindKejriwal ਦੇ ਪੁਤਲੇ ਨੂੰ ਯਮੁਨਾ ਨਦੀ ਜੋ ਕਿ ਉਹਨਾਂ ਨੇ ਬਣਾਈ ਹੋਈ ਹੈ ਉਹ 'ਚ ਡੁਬੋ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ArwindKejriwal ਜੋ ਕਿ ਆਪਣੇ ਮਹਿਲਾਂ ਦੇ ਅੰਦਰ ਚੁੱਪਚਾਪ ਬੈਠੇ ਹੋਏ ਨੇ ਤੇ ਉਹਨਾਂ ਨੂੰ ਇਹੀ ਨਹੀਂ ਪਤਾ ਕਿ ਯਮੁਨਾ ਨਦੀ ਜਿਸ ਵਿੱਚ ਕਿ ਛਠ ਪੂਜਾ ਕੀਤੀ ਜਾਂਦੀ ਹੈ ਉਸ ਦਾ ਪਾਣੀ ਜੋ ਹੈ ਨਾਲੇ ਤੋਂ ਵੀ ਗੰਦਾ ਹੋ ਗਿਆ ਹੈ। ਉਹਨਾਂ ਦਾ ਕਹਿਣਾ ਇਹ ਵੀ ਸਾਹਮਣੇ ਆਇਆ ਕਿ ArwindKejriwal ਜੋ ਕਿ ਆਪਣੇ ਮਹਿਲਾਂ ਵਿੱਚ ਬੈਠੇ ਨੇ, ਉਹਨਾਂ ਨੂੰ ਦਿੱਲੀ ਦੇ ਲੋਕਾਂ ਦਾ ਕੋਈ ਵੀ ਖਿਆਲ ਨਹੀਂ। ਇਸ ਸਮੇਂ ਉਹ ਚੋਣ ਪ੍ਰਚਾਰ 'ਚ ਇੰਨੇ ਵਿਅਸਤ ਹੋ ਚੁੱਕੇ ਹਨ ਕਿ ਉਹਨਾਂ ਨੂੰ ਦਿੱਲੀ ਦੇ ਲੋਕਾਂ ਦਾ ਕੋਈ ਵੀ ਖਿਆਲ ਨਹੀਂ ਆ ਰਿਹਾ। ਦੂਜੇ ਪਾਸੇ ਸੀਐਮ ਭਗਵੰਤ ਮਾਨ ਉਹਨਾਂ ਦੇ ਨਾਲ ਚੋਣ ਪ੍ਰਚਾਰ ਕਰਨ ਵਿੱਚ ਦਿੱਲੀ ਵਿੱਚ ਵਿਅਸਤ ਨੇ ਤੇ ਦੂਜੇ ਪਾਸੇ ਇਹ ਖਬਰ ਸਾਹਮਣੇ ਆਉਂਦੀ ਹੈ ਕਿ swati maliwal ਦੇ ਨਾਲ ਕਈ ਹੋਰ ਔਰਤਾਂ ਜੋ ਕਿ ਆਪਣਾ ਰੋਸ ਪ੍ਰਗਟ ਕਰ ਰਹੀਆਂ ਨੇ ਸਿਰਫ ਇਸ ਕਰਕੇ ਕਿ ਦਿੱਲੀ 'ਚ ਯਮੁਨਾ ਨਦੀ ਦਾ ਪਾਣੀ ਜੋ ਕਿ ਹੈ ਦਿਨ ਬ ਦਿਨ ਖਰਾਬ ਹੁੰਦਾ ਜਾ ਰਿਹਾ ਤੇ ਉੱਥੇ ArwindKejriwal ਨੂੰ ਇਸ ਦਾ ਵੀ ਕੋਈ ਧਿਆਨ ਨਹੀਂ ਹੈ। ਦੂਜੇ ਪਾਸੇ ਤੁਹਾਡੇ ਨਾਲ ਸਾਂਝੀਆਂ ਚੀਜ਼ਾਂ ਆਪਾਂ ਕਰ ਰਹੇ ਹਾਂ ਤਸਵੀਰਾਂ, ਕਿਸ ਤਰੀਕੇ ਦੇ ਨਾਲ ਨਾਰੇ ਲਗਾਏ ਜਾ ਰਹੇ ਹਨ, ਆਪਣਾ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ। ਉੱਥੇ ਹੀ ਇਹ ਖਬਰ ਸਾਹਮਣੇ ਆਉਂਦੀ ਹੈ, ਜਿੱਦਾਂ ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਜਦੋਂ ਜਦੋਂ ਕੋਈ ਆਪਣੇ ਅਧਿਕਾਰਾਂ ਨੂੰ ਲੈ ਕੇ ਬੋਲਦਾ ਹੈ, ਉਦੋਂ ਉਦੋਂ ਪੁਲਿਸ ਜੋ ਪ੍ਰਸ਼ਾਸਨ ਹੈ ਉਹਨਾਂ ਨਾਲ ਉਹਨਾਂ ਦੇ ਨਾਲ ਦੁਰਵਿਵਹਾਰ ਕਰਨਾ ਸ਼ੁਰੂ ਕਰ ਦਿੰਦਾ ਹੈ। ਤਾਂ ਨਾਲ ਸਾਂਝੀਆਂ ਕਰ ਰਹੇ ਕੁਝ ਤਸਵੀਰਾਂ ਜਿਸ ਵਿੱਚ swati maliwal ਜੋ ਕਿ ਆਪਣੇ ਅਧਿਕਾਰਾਂ ਲਈ ਬੋਲ ਰਹੇ ਨੇ, ਯਮੁਨਾ ਨਦੀ ਦੇ ਪਾਣੀ ਨੂੰ ਲੈ ਕੇ ਆਪਣਾ ਰੋਸ ਪ੍ਰਗਟ ਕਰ ਰਹੇ ਨੇ ਤੇ ਉਹਨਾਂ ਨਾਲ ਪੁਲਿਸ ਜੋ ਹੈ ਬਦਸਲੂਕੀ ਕਰ ਰਹੀ ਹੈ। ਧੱਕੇ ਦੇ ਨਾਲ ਉਹਨਾਂ ਨੂੰ ਬੱਸ ਵਿੱਚ ਬਿਠਾਇਆ ਜਾਂਦਾ ਹੈ। ਹਾਲਾਂਕਿ ਉਹਨਾਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ ਇਸ ਗੱਲ ਦਾ ਕਿ ਨਹੀਂ, ਸਾਨੂੰ ਬੋਲਣ ਦਾ ਪੂਰਾ ਅਧਿਕਾਰ ਹੈ, ਅਸੀਂ ਬੋਲ ਰਹੇ ਹਾਂ, ਪਰ ਫਿਰ ਵੀ ਜੋ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਨੂੰ ਧੱਕੇਸ਼ਾਹੀ ਦੇ ਨਾਲ ਬੱਸ ਵਿੱਚ ਬਿਠਾ ਦਿੱਤਾ ਜਾਂਦਾ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਜਦੋਂ ਜਦੋਂ ਕੋਈ ਆਪਣੇ ਹੱਕਾਂ ਦੇ ਲਈ ਆਵਾਜ਼ ਉਠਾਉਂਦਾ ਹੈ, ਉਦੋਂ ਉਦੋਂ ਉਹਨਾਂ ਦੇ ਨਾਲ ਇਹੋ ਜਿਹੇ ਕੰਮ ਹੁੰਦੇ ਹਨ ਕਿ ਲੋਕੀ ਸੋਚਣ ਤੱਕ ਨੂੰ ਮਜਬੂਰ ਹੋ ਜਾਂਦੇ ਹਨ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੇ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਦਿੱਲੀ ਤੋਂ। ਸਾਬਕਾ ਚੇਅਰਪਰਸਨ ਮਹਿਲਾ ਕਮਿਸ਼ਨ swati maliwal, ਉਹਨਾਂ ਦਾ ਕਸੂਰ ਕੀ ਹੈ? ਉਹਨਾਂ ਦਾ ਕਸੂਰ ਹੈ ਕਿ ਉਹਨਾਂ ਨੇ ਆਪਣੇ ਹੱਕਾਂ ਦੇ ਲਈ ਆਵਾਜ਼ ਉਠਾਈ ਹੈ। ਦਿੱਲੀ ਦੇ ਸੀਐਮ ArwindKejriwal ਉਹਨਾਂ ਨੇ ਕਟਘਰੇ ਵਿੱਚ ਖੜਾ ਕਰਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਯਮੁਨਾ ਨਦੀ ਦਾ ਪਾਣੀ ਜੋ ਹੈ ਉਹ ਗੰਦਾ ਹੋ ਰਿਹਾ ਹੈ ਦਿਨ ਬ ਦਿਨ ਤੇ ਯਮੁਨਾ ਨਦੀ ਨਦੀ ਨਹੀਂ ਨਾਲਾ ਬਣ ਗਿਆ ਹੈ।
ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇਹ ਵੀਡੀਓ, ਜਿਸ ਵਿੱਚ ਕਿ ਕਿਸ ਤਰ੍ਹਾਂ swati maliwal ਜੋ ਕਿ ਅਰਵਿੰਦ ਕੇਜਰੀਵਾਲ ਦੇ ਪੁਤਲੇ ਨੂੰ ਯਮੁਨਾ ਨਦੀ ਜੋ ਕਿ ਉਹਨਾਂ ਨੇ ਬਣਾਈ ਹੋਈ ਹੈ ਉਹ 'ਚ ਡੁਬੋ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਰਵਿੰਦ ਕੇਜਰੀਵਾਲ ਜੋ ਕਿ ਆਪਣੇ ਮਹਿਲਾਂ ਦੇ ਅੰਦਰ ਚੁੱਪਚਾਪ ਬੈਠੇ ਹੋਏ ਨੇ ਤੇ ਉਹਨਾਂ ਨੂੰ ਇਹੀ ਨਹੀਂ ਪਤਾ ਕਿ ਯਮੁਨਾ ਨਦੀ ਜਿਸ ਵਿੱਚ ਕਿ ਛਠ ਪੂਜਾ ਕੀਤੀ ਜਾਂਦੀ ਹੈ, ਉਸ ਦਾ ਪਾਣੀ ਜੋ ਹੈ ਨਾਲੇ ਤੋਂ ਵੀ ਗੰਦਾ ਹੋ ਗਿਆ ਹੈ। ਉਹਨਾਂ ਦਾ ਕਹਿਣਾ ਇਹ ਵੀ ਸਾਹਮਣੇ ਆਇਆ ਕਿ ਅਰਵਿੰਦ ਕੇਜਰੀਵਾਲ ਜੋ ਕਿ ਆਪਣੇ ਮਹਿਲਾਂ ਵਿੱਚ ਬੈਠੇ ਨੇ, ਉਹਨਾਂ ਨੂੰ ਦਿੱਲੀ ਦੇ ਲੋਕਾਂ ਦਾ ਕੋਈ ਵੀ ਖਿਆਲ ਨਹੀਂ। ਇਸ ਸਮੇਂ ਉਹ ਚੋਣ ਪ੍ਰਚਾਰ 'ਚ ਇੰਨੇ ਵਿਅਸਤ ਹੋ ਚੁੱਕੇ ਹਨ ਕਿ ਉਹਨਾਂ ਨੂੰ ਦਿੱਲੀ ਦੇ ਲੋਕਾਂ ਦਾ ਕੋਈ ਵੀ ਖਿਆਲ ਨਹੀਂ ਆ ਰਿਹਾ। ਦੂਜੇ ਪਾਸੇ ਸੀਐਮ ਭਗਵੰਤ ਮਾਨ ਉਹਨਾਂ ਦੇ ਨਾਲ ਚੋਣ ਪ੍ਰਚਾਰ ਕਰਨ ਵਿੱਚ ਦਿੱਲੀ ਵਿੱਚ ਵਿਅਸਤ ਨੇ ਤੇ ਦੂਜੇ ਪਾਸੇ ਇਹ ਖਬਰ ਸਾਹਮਣੇ ਆਂਦੀ ਹੈ ਕਿ swati maliwal ਦੇ ਨਾਲ ਕਈ ਹੋਰ ਔਰਤਾਂ ਜੋ ਕਿ ਆਪਣਾ ਰੋਸ ਪ੍ਰਗਟ ਕਰ ਰਹੀਆਂ ਨੇ, ਸਿਰਫ ਇਸ ਕਰਕੇ ਕਿ ਦਿੱਲੀ 'ਚ ਯਮੁਨਾ ਨਦੀ ਦਾ ਪਾਣੀ ਜੋ ਕਿ ਹੈ ਦਿਨ ਬ ਦਿਨ ਖਰਾਬ ਹੁੰਦਾ ਜਾ ਰਿਹਾ ਤੇ ਉੱਥੇ ਅਰਵਿੰਦ ਕੇਜਰੀਵਾਲ ਨੂੰ ਇਸ ਦਾ ਵੀ ਕੋਈ ਧਿਆਨ ਨਹੀਂ ਹੈ। ਦੂਜੇ ਪਾਸੇ ਤੁਹਾਡੇ ਨਾਲ ਸਾਂਝੀਆਂ ਚੀਜ਼ਾਂ ਆਪਾਂ ਕਰ ਰਹੇ ਹਾਂ ਤਸਵੀਰਾਂ, ਕਿਸ ਤਰੀਕੇ ਦੇ ਨਾਲ ਨਾਰੇ ਲਗਾਏ ਜਾ ਰਹੇ ਹਨ, ਆਪਣਾ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ। ਉੱਥੇ ਹੀ ਇਹ ਖਬਰ ਸਾਹਮਣੇ ਆਂਦੀ ਹੈ, ਜਿੱਦਾਂ ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਜਦੋਂ ਜਦੋਂ ਕੋਈ ਆਪਣੇ ਅਧਿਕਾਰਾਂ ਨੂੰ ਲੈ ਕੇ ਬੋਲਦਾ ਹੈ, ਉਦੋਂ ਉਦੋਂ ਪੁਲਿਸ ਜੋ ਪ੍ਰਸ਼ਾਸਨ ਹੈ ਉਹਨਾਂ ਨਾਲ ਉਹਨਾਂ ਦੇ ਨਾਲ ਦੁਰਵਿਵਹਾਰ ਕਰਨਾ ਸ਼ੁਰੂ ਕਰ ਦਿੰਦਾ ਹੈ। ਤਾਂ ਨਾਲ ਸਾਂਝੀਆਂ ਕਰ ਰਹੇ ਕੁਝ ਤਸਵੀਰਾਂ ਜਿਸ ਵਿੱਚ swati maliwal ਜੋ ਕਿ ਆਪਣੇ ਅਧਿਕਾਰਾਂ ਲਈ ਬੋਲ ਰਹੇ ਨੇ, ਯਮੁਨਾ ਨਦੀ ਦੇ ਪਾਣੀ ਨੂੰ ਲੈ ਕੇ ਆਪਣਾ ਰੋਸ ਪ੍ਰਗਟ ਕਰ ਰਹੇ ਨੇ ਤੇ ਉਹਨਾਂ ਨਾਲ ਪੁਲਿਸ ਜੋ ਹੈ ਬਦਸਲੂਕੀ ਕਰ ਰਹੀ ਹੈ। ਧੱਕੇ ਦੇ ਨਾਲ ਉਹਨਾਂ ਨੂੰ ਬੱਸ ਵਿੱਚ ਬਿਠਾਇਆ ਜਾਂਦਾ ਹੈ। ਹਾਲਾਂਕਿ ਉਹਨਾਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ ਇਸ ਗੱਲ ਦਾ ਕਿ ਨਹੀਂ, ਸਾਨੂੰ ਬੋਲਣ ਦਾ ਪੂਰਾ ਅਧਿਕਾਰ ਹੈ, ਅਸੀਂ ਬੋਲ ਰਹੇ ਹਾਂ, ਪਰ ਫਿਰ ਵੀ ਜੋ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਨੂੰ ਧੱਕੇਸ਼ਾਹੀ ਦੇ ਨਾਲ ਬੱਸ ਵਿੱਚ ਬਿਠਾ ਦਿੱਤਾ ਜਾਂਦਾ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।